ਜਿਹੜੇ ਕਹਿੰਦੇ ਸੀਗੇ ਬਾਈ ਗੋਭੀ ਕੁਛ ਨਹੀਂ ਪੱਲੇ ਪਾਉਂਦੀ, ਘਾਟਾ ਪੈ ਜਾਂਦਾ, ਠੀਕ ਆ ਗੱਲ ਤੁਹਾਡੀ ਵੀ ਬਾਈ ਘਾਟਾ ਪੈ ਜਾਂਦਾ ਹੋਊਗਾ, ਜਿਹੜੇ ਮਿਹਨਤ ਨਹੀਂ ਕਰਦੇ ਉਹਨਾਂ ਨੂੰ ਘਾਟਾ ਪੈ ਜਾਂਦਾ ਹੋਊਗਾ, ਪਰ ਮਿਹਨਤ ਵੀ ਟਾਈਮ ਸਿਰ ਕਰਾਂਗੇ ਤਾਂ ਬਾਈ ਕੋਈ ਘਾਟਾ ਨਹੀਂ ਪੈਂਦਾ, ਪ੍ਰੋਫਿਟ ਹੀ ਹੁੰਦਾ। ਤੇ ਅੱਜ ਬਾਈ ਗੁਰਵਿੰਦਰ ਕੋਲੇ ਫੇਰ ਆ ਗਏ ਆ। ਪਹਿਲਾਂ ਆਪਾਂ ਵੀਡੀਓ ਪਾਈ ਸੀ, ਅੱਜ ਗੋਭੀ ਤਿਆਰ ਆ ਬਾਈ ਤੋੜੀ ਜਾਂਦਾ। ਬਾਈ ਗੁਰਵਿੰਦਰ ਕੀ ਹਾਲ ਆ?
ਠੀਕ ਆ, ਵਧੀਆ ਬਈ।
ਤੇ ਗੁਰਵਿੰਦਰ ਕੀ ਕਹਿਣਾ ਚਾਹੇਗਾ ਬਾਈ? ਚਲੋ ਮਹਾਰਾਜ ਦੀ ਕਿਰਪਾ ਨਾਲ ਵਧੀਆ ਗੋਭੀ ਹੋ ਗਈ ਆ, ਟੂਣੇ ਟਾਣੇ ਵੀ ਲੋਕ ਕਰਕੇ ਹਟ ਗਏ, ਹਨਾ, ਤੇ ਟੂਣਿਆਂ ਤੋਂ ਬਾਅਦ ਵੀ ਅੱਜ ਰਿਜ਼ਲਟ ਆ ਗਿਆ ਵਧੀਆ, ਤੇ ਰੇਟ ਵੀ ਸੁੱਖ ਨਾਲ ਬਹੁਤ ਮੈਨੂੰ ਲੱਗਦਾ ਵਧੀਆ।
ਬਹੁਤ ਸ਼ੱਕਾਂ ਲਾ ਲਈਆਂ ਲੋਕਾਂ ਨੇ ਬਈ। ਰੇਟ ਤਾਂ ਸਿਰਾ ਬਈ, ਇਦੋਂ ਵੱਧ ਹੋ ਹੀ ਨਹੀਂ ਸਕਦਾ।
ਤੇ ਹਾਂ, ਜਿਹੜੇ ਕਹਿ ਦਿੰਦੇ ਆ ਬਾਈ ਹੁਣ ਕਮੈਂਟ ਥੱਲੇ ਉਦੋਂ ਕਰਦੇ ਹੁੰਦੇ ਬਾਈ ਡੱਕਾ ਨਹੀਂ ਵੱਜਦਾ ਇਹ ਫਲਾਨਾ ਢਿਉਂਕਾ, ਤੇ ਉਹਨਾਂ ਨੂੰ ਕੀ ਕਹਿਣਾ ਚਾਹੇਗਾ ਅੱਜ?
ਬਈ ਉਹਨਾਂ ਨੇ ਕਮੈਂਟ ਹੁਣ ਵੀ ਕਰੀ ਜਾਂਦੇ ਆ, ਉਹਨਾਂ ਨੇ ਆਖਦੇ ਨਾਲ ਖਰਚਾ ਦੋ ਲੱਖ ਹੋ ਗਿਆ, ਉਹਨਾਂ ਦਾ ਤਾਂ ਕੋਈ ਹੱਲ ਹੀ ਨਹੀਂ ਹੈਗਾ।
ਹਾਂ ਹਾਂ, ਹੱਲ ਹੀ ਨਹੀਂਗਾ
ਬਾਕੀ ਇਹ ਆ ਵੀ ਜਿਹੜੇ ਬੰਦੇ ਨੇ ਕੁਛ ਖੱਟਣਾ, ਲੋਕਾਂ ਦੀਆਂ ਗੱਲਾਂ ਲੋਕਾਂ ਦੀਆਂ ਗੱਲਾਂ ਨਾ ਬੰਦਾ ਸੁਣੇ ਬਈ, ਜਿਹੜੇ ਬੰਦੇ ਨੇ ਕੁਛ ਖੱਟਣਾ ਬਸ ਆਪਦਾ ਆਪਦੀ ਚੱਲ ਤੁਰਿਆ ਆਵੇ।
ਖੱਟਣਾ। ਤੇ ਬਾਈ ਜਿਹੜੀ ਤੂੰ ਪਨੀਰੀ ਤਿਆਰ ਕੀਤੀ ਸੀ ਕਿਹੜੇ ਮਹੀਨੇ ਤਿਆਰ ਕਰਕੇ ਲਾਤੀ ਸੀ, ਜਿਹੜੀ ਅੱਜ ਗੇਤੀ ਗੋਭੀ ਆ, ਅੱਜ ਰੇਟ ਵਧੀਆ ਮਿਲੀ ਜਾਂਦਾ?
ਜਿਹੜੀ ਮੈਂ ਵੈਸੇ ਤਾਂ ਮੇਰਾ ਕੰਮ ਪਨੀਰੀਆਂ ਦਾ ਬਈ, ਮੈਂ ਪੰਦਰਾਂ ਮਈ ਤੋਂ ਸਟਾਰਟ ਹੋਇਆ ਇਹਨਾਂ ਨਾਲ ਪਨੀਰੀਆਂ ਬੀਜਣੀਆਂ, ਪਰ ਜਿਹੜਾ ਮੈਂ ਆਹ ਸਵਾ ਕਿੱਲਾ ਲਾਇਆ, ਇਹ ਮੈਂ ਲਾਇਆ ਸੱਤ ਅਗਸਤ ਨੂੰ।
ਹੂੰ ਹੂੰ ਸੱਤ ਅਗਸਤ ਨੂੰ।
ਮੰਨ ਲਾ ਵੀ ਆਪਾਂ ਜੇ ਗੱਲ ਕਰੀਏ, ਜੁਲਾਈ 'ਚ ਆਪਾਂ ਪਨੀਰੀ ਬੀਜੀ ਸੀ ਤੇ ਅਗਸਤ 'ਚ ਆਪਾਂ ਲਾਤੀ ਸੀ, ਟਰਾਂਸਪਲਾਂਟ ਕਰਤੀ ਸੀ।
ਹੂੰ ਲਾਤੀ ਸੀ। ਹੂੰ
ਤੇ ਅੱਜ ਇਹ ਦੀਵਾਲੀ ਵੀ ਵੈਸੇ ਗੇਤੀ ਆ ਤੇ ਸਾਨੂੰ ਦਸ ਦਿਨ ਹੋ ਗਏ ਵਾਢਾ ਲਾਏ ਨੂੰ ਇਹਨੂੰ।
ਹਾਂ, ਠੀਕ ਆ, ਦਸ ਦਿਨ ਹੋ ਗਏ।
ਹਾਂ,
ਤਾਂ ਉਹ ਤਾਂ ਬਾਈ ਫਿਰ ਜੇ ਮਿਹਨਤ ਨਾ ਕਰਾਂਗੇ, ਇੱਕ ਲਾਵਾਂਗੇ ਪਛੇਤੀ ਤਾਂ ਸਾਰੇ ਹੀ ਕਰ ਲੈਣਗੇ,
ਸਾਰੇ ਪਿੱਛੇ ਇਦੋਂ ਬਾਅਦ ਤਾਂ ਕਣਕ, ਇਦੋਂ ਬਾਅਦ ਤਾਂ ਕਣਕ ਵਾਲਾ ਕੰਮ ਆ।
ਕਣਕ ਵਾਲਾ ਕੰਮ ਹੈ।
ਜਿਹੜਾ ਬੰਦੇ ਨੇ ਕਦੇ ਗੋਭੀ ਦੇ ਦਾਣੇ ਬਾਰੇ ਵੀ ਨਹੀਂ ਪਤਾ ਕਿਹੋ ਜਿਹਾ ਹੁੰਦਾ, ਬੀਜ ਕਿਹੋ ਜਿਹਾ ਹੁੰਦਾ, ਉਹ ਵੀ ਬੰਦਾ ਕਰ ਸਕਦਾ।
ਹਾਂ, ਉਹ ਵੀ ਕਰ ਸਕਦੇ ਇਹ ਤੋਂ ਬਾਅਦ। ਰੌਲਾ ਤਾਂ ਪਹਿਲਾਂ ਵਾਲੀ ਦਾ ਜਿਹੜਾ ਆਹ ਦਿਨਾਂ 'ਚ ਤਿਆਰ ਕਰਕੇ ਖਾਣੀ ਆ।
ਹਾਂ, ਪਹਿਲਾਂ ਤਾਂ ਰੌਲਾ ਆਇਆ ਬਈ, ਅਸੀਂ ਆਹ ਗੋਭੀ ਲਾ ਕੇ ਹਟੇ ਸੀ, ਅਗਲੇ ਦਿਨ ਮੀਂਹ ਆ ਗਿਆ ਸੀ, ਫੇਰ ਦੁਬਾਰੇ ਟੱਪੇ ਲਾਏ, ਫੇਰ ਮੀਂਹ ਆ ਗਿਆ, ਇੱਕ ਮਹੀਨਾ ਲਗਾਤਾਰ ਮੀਂਹ ਪਿਆ, ਫੇਰ ਵੀ ਇਹ ਜਿਹੜੀ ਖੜੀ ਆ।
ਹੂੰ ਅੱਛਾ। ਹੂੰ ਤੇ ਪਨੀਰੀ ਦਾ ਬੁਰਾ ਹਾਲ ਹੋ ਗਿਆ ਮੀਂਹ ਨਾਲ, ਹਨਾ,
ਪਨੀਰੀ ਦਾ ਵੀ ਬੁਰਾ ਹਾਲ, ਬੜਾ ਸਟਰਗਲ ਕਰਕੇ ਬਾਈ ਇਹ ਇੱਥੋਂ ਤੱਕ ਆਇਆ ਸੀਗਾ।
ਇੱਥੋਂ ਤੱਕ ਆਇਆ ਕੰਮ। ਫੇਰ ਇਹ ਚੀਜ਼ ਸਿਸਟਮ ਹੁੰਦਾ ਹੁੰਦਾ, ਜੇ ਆਪਾਂ ਕਹਿ ਦਈਏ ਇਕੱਲੀ ਗੋਭੀ ਲਾਤੀ ਤੇ ਬਾਈ ਫੁੱਲ ਤੋੜ ਕੇ ਵੇਚ ਦਾਂਗੇ, ਇਹ ਨਹੀਂ ਹੁੰਦਾ ਨਾ, ਮਿਹਨਤ ਤਾਂ ਕਰਨੀ ਪੈਣੀ ਆ
ਨਹੀਂ, ਇਹ ਨਹੀਂ ਹੁੰਦਾ ਬਈ, ਮਿਹਨਤ ਆਉਂਦੇ ਹੁਣ ਲਾਉਂਦੇ ਬਹੁਤ ਆ ਬਈ ਗੇਤੀ, ਪਰ ਕਾਮਯਾਬ ਤੋਂ ਜੇ ਕਾਮਯਾਬ ਬੰਦੇ ਵੇਖਾਂਗੇ ਤਾਂ ਵੀਹ ਤੀਹ ਹੋਣਗੇ, ਜੇ ਸੌ ਬੰਦੇ ਨੇ ਲਾਈ ਆ ਤਾਂ।
ਗੇਤੀ, ਪਰ ਕਰਨੀ ਬਹੁਤ ਔਖੀ। ਵੀਹ ਤੀਹ ਬੰਦੇ ਮਸਾਂ ਹੀ ਕਾਮਯਾਬ ਹੁੰਦੇ ਆ ਜਿਹੜੇ ਅੱਜ ਦੇ ਰੇਟ 'ਚ ਵੇਚ ਜਾਣਗੇ।
ਹਾਂ ਹਾਂ, ਜਿਹੜੇ ਅੱਜ ਦੇ ਰੇਟ 'ਤੇ ਵੇਚਣਗੇ ਬਈ।
ਤੇ ਬਾਕੀ ਤੁਹਾਨੂੰ ਮੋਟਾ ਜਿਹਾ ਦੱਸ ਦਿੰਦਾ ਵੀ ਬਾਹਲਾ ਨਹੀਂ, ਮੈਂ ਕਹਿੰਦਾ ਤਿੰਨ ਲੱਖ ਤੋਂ ਪਲੱਸ ਜਾਊਗਾ ਕਿੱਲਾ ਜੇ ਤੁਹਾਡੇ ਕੋਲੇ ਹੈਗਾ ਗੋਭੀ ਦਾ ਨਾ, ਜੇ ਆਹ ਰੇਟ ਤੁਸੀਂ ਵੇਚਦੇ ਆ।
ਹਾਂ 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 ਬਈ ਇਹ ਤਾਂ
ਤੇ ਰੇਟ ਤੁਹਾਨੂੰ ਦੱਸ ਦਿੰਦਾ ਵੀ ਬਣੇ ਬਣਾਏ ਪਕੌੜੇ ਤੇ ਇਕੱਲੀ ਕੱਚੀ ਗੋਭੀ ਬਸ ਸਮਝ ਲਾ ਵੀ ਬਰਾਬਰ ਹੀ ਹੋਈ ਪਈ ਆ ਨੇ।
ਹਾਂ ਬਰਾਬਰ ਹੀ ਆ ਬਈ, ਹੁਣ ਤਾਂ ਹੁਣ ਤਾਂ ਬਰਾਬਰ ਹੀ ਆ ਬਈ ਹੁਣ ਤਾਂ
ਹਾਂ, ਤੇ ਆਹ ਰੇਟ ਆ ਮਹਾਰਾਜ ਦੀ ਕਿਰਪਾ ਨਾਲ। ਪਰ ਹਾਂ, ਜਿਹਨੇ ਗੋਭੀ ਕਰਨੀ ਆ ਤੁਹਾਨੂੰ ਵਾਰ-ਵਾਰ ਕਹਿੰਦਾ ਫਿਰ ਮਿਹਨਤ ਕਰਨੀ ਪੈਣੀ ਆ। ਗੇਤੀ ਗੋਭੀ ਲਾਉਂਗੇ ਰੇਟ ਦੇ ਵਿੱਚ ਵਿਕੂਗੀ ਚੀਜ਼ ਤਾਂ ਤੁਹਾਨੂੰ ਬਈ ਮੁੱਲ ਮਿਲ ਜੂਗਾ। ਫਿਰ ਤੁਸੀਂ ਕਹਿੰਦੇ ਤੇ ਦੋ ਰੁਪਈਏ ਆ, ਇਹ ਤਾਂ ਫਿਰ ਹੀ ਨਹੀਂ ਲੈਂਦਾ।
ਮਿਹਨਤ ਦਾ ਹੀ ਮੁੱਲ ਆ ਬਈ।
ਤੇ ਉਹਦਾ ਗੁਰਵਿੰਦਰ ਫਿਰ ਬਾਈ ਦੋ ਰੁਪਈਆਂ ਵਾਲਾ ਹਾਲ ਤਾਂ ਉਦੋਂ ਹੁੰਦਾ ਜਦੋਂ ਫਿਰ ਸਾਰੇ ਵਿੱਚ ਰਲ ਜਾਂਦੇ ਆਪਾਂ।
ਹੁਣ ਬਈ ਹੁਣ ਸਾਰੇ ਝੋਨਾ ਵੱਢ ਕੇ ਸਾਰੇ ਲਾਉਣਗੇ, ਇੱਧਰ ਏਰੀਆ ਸਾਰਾ ਗੋਭੀ ਦਾ ਲੱਗਿਆ ਪਿਆ ਬਈ।
ਹਾਂ, ਸਾਰਾ ਲਾਊਗਾ।
ਹੁਣ ਜੇ ਇੱਕ ਕਿਸੇ ਆੜ੍ਹਤੀਏ ਕੋਲੇ ਕਿੱਥੇ ਤਾਂ ਬਈ ਦਸ ਲਿਫਾਫੇ ਆ, ਕਿੱਥੇ ਸੌ ਲਿਫਾਫਾ ਪਿਆ, ਰੇਟ ਤਾਂ ਘਟਣਾ ਹੀ ਆ ਚੀਜ਼ ਦਾ ਨਾ।
ਹੂੰ ਹੂੰ ਝੋਨਾ ਤੇ ਇਹਦੇ ਨਾਲੋਂ ਕਿਹੜੀ ਚੀਜ਼ ਅੱਜ ਤੈਨੂੰ ਚੰਗੀ ਲੱਗਦੀ ਖੜੀ?
ਬਈ ਅੱਜ ਦੇ ਟਾਈਮ ਸਾਰਿਆਂ ਨੂੰ ਭਲੀ ਭਾਂਤ ਪਤਾ, ਮੇਰਾ ਇੱਕ ਗੇੜਾ ਝੋਨੇ ਜਿੰਨਾ ਹੋ ਜਾਂਦਾ।
ਝੋਨੇ ਜਿੰਨਾ ਹੋ ਜਾਂਦਾ ਨਾ, ਇੱਕ ਗੇੜਾ ਮਹਾਰਾਜ ਦੀ ਕਿਰਪਾ ਨਾਲ ਝੋਨੇ ਜਿੰਨਾ ਹੂੰ ਵੱਧ ਹੋ ਜਾਂਦਾ।
ਹਾਂ, ਇੱਕ ਟੈਂਪੂ ਭਰ ਕੇ ਲੈ ਜਾਣਾ ਬਈ, ਕਿੱਲੇ ਦੇ ਝੋਨੇ ਤੋਂ ਵੱਧ ਹੁੰਦਾ।
ਇਹ ਲੈ ਵੀ ਇੱਕ ਟੈਂਪੂ ਭਰ ਜੇ, ਹਾਂ ਪਤਾ ਨਹੀਂ ਲੱਗਦਾ ਕੀ ਹੈ।
ਹਾਂ, ਤੇ ਗੇੜੇ ਬਾਨੇ ਆ, ਮੰਨ ਲਾ ਵੀ ਇੱਕ ਗੇੜੇ ਨਾਲ ਤਾਂ ਪਤਾ ਨਹੀਂ ਲੱਗਦਾ ਗੋਭੀ 'ਚ ਕੋ ਵੱਢਿਆ।
ਝੋਨੇ ਸੱਠ ਸੱਤਰ ਹਜ਼ਾਰ ਦੇ ਨਿਕਲੇ ਆ ਕਿੱਲੇ ਚੋਂ।
ਹਾਂ ਬਸ, ਤੇ ਉਹਨੇ ਦੀ ਮਹਾਰਾਜ ਦੀ ਕਿਰਪਾ ਨਾਲ ਗੋਭੀ ਹੋ ਜਾਂਦੀ ਹੈ। ਬਾਕੀ ਬਈ ਜੇ ਕਿਸੇ ਨੇ ਹਨਾ ਕੰਮ ਕਰਨਾ, ਪਹਿਲਾਂ ਚਾਰ ਕਨਾਲਾਂ ਦੋ ਕਨਾਲਾਂ ਤੋਂ ਸ਼ੁਰੂ ਕਰੋ, ਚ ਵੜੋ ਤਰੀਕੇ ਨਾਲ ਹਨਾ, ਸਾਲ ਦੋ ਸਾਲ ਰੇਟ ਲਓ, ਫਿਰ ਜਿਹੜਾ ਅੱਗੇ ਕੰਮ ਕਰੋ।
ਹਾਂ।
ਤੇ ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ। ਧੰਨਵਾਦ।